ਵਾਹਿਗੁਰੂ ਸੱਚੇ ਪਾਤਸ਼ਾਹ। ਲੋ ਜੀ, ਅੱਜ ਦਾ ਜਿਹੜਾ ਟੂਰ ਹੈਗਾ ਜੀ ਕੋਟਕਪੂਰਾ ਰੋਡ ਤੇ ਜਿਹੜਾ ਜਾਣਾ ਹੈਗਾ ਜੀ, ਉਹ ਖਾਰੇ ਜਾਣਾ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਇਹ ਕੋਟਕਪੂਰਾ ਰੋਡ ਹੈ ਜੀ, ਇਹ ਬਠਿੰਡਾ ਰੋਡ ਹੈ। ਤੇ ਇਹ ਖੜਾ ਹੋਇਆ ਜੀ ਆਪਣਾ ਘੋੜਾ ਤਿਆਰ ਬਰ ਤਿਆਰ। ਬਸ ਸਾਥੀਆਂ ਦੀ ਉਡੀਕ ਕਰ ਰਹੇ ਹਾਂ ਅਸੀਂ, ਜਦੋਂ ਸਾਥੀ ਆ ਗਏ ਨਾਲ ਦੀ ਨਾਲ ਚਾਲੇ ਪਾ ਦੇਣੇ ਆ ਜੀ। ਇਹ ਜੀ ਹੁਣ ਸਾਡੇ ਸਾਥੀ ਇਕੱਠੇ ਹੋ ਗਏ ਆ ਜੀ। ਇਹ ਹੈਗੇ ਜੀ ਪਰਮਪਾਲ ਜੀ ਸਹਿਗਲ ਸਾਹਿਬ, ਜੇਈ ਸਾਹਿਬ, ਜਿਹੜੇ ਕਿ ਕੰਸਿਸਟੈਂਟ ਰਾਈਡਰ ਹੈ ਸਾਡੇ ਕਲੱਬ ਦੇ। ਇਹ ਸਾਡੇ ਨਾਲ ਜਾਣਗੇ, ਸਾਡਾ ਬੜਾ ਸੁਭਾਗਿਆ ਹੈ ਵੀ ਇਹ ਸਾਡੇ ਨਾਲ ਜਾਂਦੇ ਆ, ਅਸੀਂ ਸੱਚ ਨਾਲ ਜਾਂਦੇ ਨੇ ਜੀ। ਇਹ ਸਾਡੇ ਐਸਪੀ, ਇਹ ਸਾਡੇ ਐਸਪੀ ਸਰ ਹੈ, ਟੀਚਰ ਹੈ ਜੀ ਇਹ।
ਇਹ ਸਾਡਾ ਮਾਰਗਦਰਸ਼ਨ ਕਰਦੇ ਆ। ਗੁੱਡ ਮਾਰਨਿੰਗ ਜੀ।
ਇਹ ਵੀ ਸਾਡੇ ਨਾਲ ਅੱਜ ਚੱਲੇ ਆ ਜੀ ਸੈਰ ਵਾਸਤੇ। ਹਾਂਜੀ ਐਸਪੀ ਸਰ, ਦੱਸੋ ਜੀ ਕੀ ਵਿਚਾਰ ਹੈ ਤੁਹਾਡੇ ਅੱਜ ਸੈਰ ਬਾਰੇ?
ਇਹ ਇੰਜ ਹੈ ਜੀ, ਇੱਕ ਤਾਂ ਬੜਾ ਸੁਭਾਗ ਪ੍ਰਾਪਤ ਹੁੰਦਾ ਸਾਨੂੰ ਜੀ, ਜਿਸ ਤਰ੍ਹਾਂ ਤੁਹਾਡੇ ਵਰਗੇ ਜਿਹੜੇ ਨੌਜਵਾਨ ਹੈ ਉਹਨਾਂ ਦੇ ਨਾਲ ਯਾਤਰਾ ਕਰਨ ਦਾ ਟਾਈਮ ਮਿਲਦਾ।
ਹਾਂਜੀ, ਅੱਛਾ, ਨਹੀਂ ਐ ਨਾ ਕਹੋ, ਤੁਸੀਂ ਕਿਹੜਾ ਬੁੱਢੇ ਹੋ ਗਏ ਜੀ, ਤੁਸੀਂ ਵੀ ਤਾਂ ਨੌਜਵਾਨ ਹੀ ਹੋ।
ਨਹੀਂ, ਅਸੀਂ ਦਸਵੇਂ ਜਵਾਨ ਆ, ਤੁਸੀਂ ਨੌਜਵਾਨ ਹੋ, ਅਸੀਂ ਦਸਵੇਂ ਜਵਾਨ ਆ ਜੀ।
ਚਲੋ ਜੀ, ਕਰੀਏ ਸਟਾਰਟ ਰਾਈਡ ਹੈ ਜੀ। ਲਓ ਜੀ, ਰਾਈਡ ਸਟਾਰਟ ਹੋ ਚੁੱਕੀ ਹੈ ਜੀ ਤੇ ਰਾਈਡਰ ਸਾਡੇ ਚੱਲ ਰਹੇ। ਇਹ ਰੋਡ ਹੈ ਜੀ ਕੋਟਕਪੂਰਾ ਰੋਡ। ਹਾਂਜੀ ਹਾਂਜੀ, ਚਲੋ ਐਸਪੀ ਸਰ। ਹਾਂਜੀ, ਇਹ ਸਾਡੇ ਪਰਮਪਾਲ ਜੀ ਥੋੜ੍ਹੇ ਜਿਹੇ ਲੇਟ ਹੈ ਜੀ, ਧੀਮੀ ਗਤੀ ਨਾਲ ਆ ਰਹੇ ਆ। ਤੇ ਅੱਜ ਦਾ ਸਫ਼ਰ ਆਪਾਂ ਇੱਥੇ ਹੀ ਕਰਾਂਗੇ ਜੀ, ਗੁਰਦੁਆਰਾ ਸਾਹਿਬ ਸਰਾਏ ਨਾਗਾ, ਕਿਉਂਕਿ ਅੱਜ ਜੇਈ ਸਾਹਿਬ ਨੂੰ ਥੋੜ੍ਹਾ ਕੰਮ ਹੈ।
ਚਲੋ ਚਲੋ, ਅੱਗੇ ਚਲੋ।
ਚਲਿਏ ਅੱਗੇ ਜੀ। ਐਸਪੀ ਸਰ ਵੀ ਮੌਜੂਦ ਹੈ ਇੱਥੇ। ਇਹ ਸਾਡੇ ਬਾਈ ਜੀ ਹੈ,
Thank you, thank you, thank you ਜੀ।
ਪ੍ਰਧਾਨ ਸਾਹਿਬ ਹੈ ਸਾਡੇ ਸਾਈਕਲਿੰਗ ਕਲੱਬ ਦੇ,
Thank you, thank you, thank you.
S R ਹੈ ਇਹ। ਬਾਕੀ ਇਹਨਾਂ ਬਾਅਦ ਚ ਕਿਤੇ ਫਿਰ ਡਿਸਕਸ਼ਨ ਕਰਾਂਗੇ ਪ੍ਰਧਾਨ ਸਾਹਿਬ ਬਾਰੇ। ਬਾਈ ਜਗਸੀਰ ਜੀ ਹੈ ਜੀ, ਇਹ ਐਸ ਐਚ ਓ ਰਿਟਾਇਰ ਹੈ ਪੁਲਿਸ ਡਿਪਾਰਟਮੈਂਟ ਦੇ ਵਿੱਚੋਂ।
ਸਾਈਕਲਿਸਟ ਦੇ ਨਾਲ ਨਾਲ ਇੱਕ ਚੰਗੇ ਇਨਸਾਨ ਵੀ ਹੈ ਜੀ ਇਹ। ਵੈਸੇ ਤਾਂ ਸਾਰੇ ਚੰਗੇ, ਐਸਪੀ ਸਰ ਵੀ ਚੰਗੇ ਆ ਜੀ ਸਾਡੇ। ਤੇ ਅੱਜ ਦੀ ਸਮਾਪਤੀ ਗੁਰਦੁਆਰਾ ਸਾਹਿਬ ਸਰਾਏ ਨਾਗਾ ਜੀ। ਇਹ ਐਸਪੀ ਸਰ ਸਾਡੇ ਬਾਈ ਜੀ ਸੀਰ ਜੀ ਜਾ ਰਹੇ ਨੇ ਤੇ ਲੀਡ ਕਰ ਰਹੀ ਪਰਮਪਾਲ ਜੀ। ਸੁਬਾਹ ਦਾ ਨਜ਼ਾਰਾ ਵੇਖੋ ਜੀ, ਕਿੱਡਾ ਸੋਹਣਾ ਜੀ, ਕਿਆ ਬਾਤ ਹੈ, ਮਨ ਖੁਸ਼ ਹੋ ਜਾਂਦਾ ਜੀ। ਇੱਥੇ ਰੁਕੇ ਆ ਜੀ ਅਸੀਂ ਢਾਬੇ ਤੇ ਚਾਹ ਪੀਣ ਵਾਸਤੇ ਤੇ ਥੋੜਾ ਰਿਲੈਕਸ ਹੋਣ ਵਾਸਤੇ। ਪਰਮਪਾਲ ਜੀ ਤੇ ਐਸਪੀ ਸਾਹਿਬ ਆਪਣੇ ਜ਼ੋਰ ਵਿਖਾ ਰਹੇ ਨੇ ਢਾਬਾ ਮਾਸਟਰ ਦਾ ਜੀ ਤੇ ਐਸਪੀ ਸਰ ਦਾ।
ਐਸਪੀ ਸਰ ਦਾ, ਐਸਪੀ ਸਰ ਦਾ।
ਸਰ ਵੀ ਟੀਚਰ ਨੇ, ਮਾਸਟਰ ਜੀ ਨੇ ਇਹ। ਮਾਸਟਰ ਦਾ ਢਾਬਾ। ਸਾਰੇ ਜਣੇ ਰੁਕੇ ਜੀ ਇੱਥੇ ਚਾਹ ਪੀਣ ਵਾਸਤੇ, ਥੋੜਾ ਰਿਲੈਕਸ ਹੋਣ ਵਾਸਤੇ। ਕਿਆ ਬਾਤ ਹੈ ਜੀ। ਇਹ ਹੈਗਾ ਜੀ ਨਹਿਰਾਂ ਤੋਂ ਜੇ ਆਪਾਂ ਮੁਕਤਸਰ ਵੱਲ ਆਈਏ ਨਾ ਜੀ, ਤਾਂ ਦੋ ਢਾਈ ਕਿਲੋਮੀਟਰ ਦੂਰ ਹੀ ਹੈ ਜੀ ਇਹ ਢਾਬਾ ਮਾਸਟਰ ਦਾ।
ਝਬੇਲ ਵਾਲੀ ਸਕੂਲ ਹੈ ਜਿਹੜਾ ਸਰਕਾਰੀ, ਉਹਦੇ ਸਾਹਮਣੇ ਹੈ ਜੀ।
ਵਾਹ ਜੀ ਵਾਹ, ਝਬੇਲ ਵਾਲੀ ਸਕੂਲ ਦੇ ਸਾਹਮਣੇ ਹੈ ਨਾ ਜੀ।
ਉਹ ਸਕੂਲ ਹੈ ਜੀ।
ਠੀਕ ਹੈ, ਠੀਕ ਹੈ ਜੀ। ਰੁਕ ਸਕਦਾ ਕੋਈ ਵੀ ਇੱਥੇ ਆ ਕੇ ਚਾਹ ਪੀ ਸਕਦਾ।
ਦੋ ਮੱਠੀਆਂ ਲੈ ਲਓ, ਅੱਧੇ ਅੱਧੇ ਕਰ ਲਾਂਗੇ। ਦੋ ਮੱਠੀਆਂ ਦੀ।
ਸਾਈਕਲ ਸਾਹਿਬ ਦਾ ਸਾਈਕਲ ਖਰਾਬ ਹੋ ਗਿਆ ਜੀ ਟੂਰ ਦੇ ਦਰਮਿਆਨ। ਜਾ ਰਹੇ ਜੀ ਸਾਈਕਲ ਸਾਹਿਬ ਸਾਈਕਲ ਲੈ ਕੇ। ਐਸਪੀ ਸਰ ਚੱਲੀਏ ਜੀ?
ਚਲੋ ਜੀ ਹੁਣ।
ਓਕੇ ਜੀ। ਲਓ ਜੀ, ਮੁਕਤਸਰ ਦੇ ਬਾਹਰ ਬਾਹਰ ਗੇਟ ਆਉਂਦੇ ਜਿਹੜੇ, ਉੱਥੋਂ ਤੱਕ ਐਂਟਰੀ ਹੋ ਗਈ ਹੈ ਜੀ। ਪਰਮਪਾਲ ਜੀ ਦਾ ਅੱਜ ਸਾਈਕਲ ਖਰਾਬ ਹੋ ਗਿਆ, ਉਹਨਾਂ ਨੂੰ ਮੋਟਰਸਾਈਕਲ ਤੇ ਸਾਈਕਲ ਲੱਦ ਕੇ ਲਗਾਏ ਆ। ਹੁਣ ਦੋ ਸਾਈਕਲ ਹੋ ਗਏ, ਇੱਕ ਮੋਟਰ ਹੋ ਗਈ, ਕਿਉਂਕਿ ਮੋਟਰਸਾਈਕਲ ਹੈ ਉੱਤੇ ਸਾਈਕਲ ਲੱਦਿਆ ਹੋਇਆ। ਉਹ ਸਾਹਮਣੇ ਗੇਟ ਦਿਖ ਰਿਹਾ ਜੀ। ਇਹ ਮੇਰੇ ਨਾਲ ਐਸਪੀ ਸਰ ਹੈ ਜੀ, ਬਹੁਤ ਪਿਆਰੇ ਐਸਪੀ ਸਰ ਸਾਡੇ।
ਭਾਈ ਲੰਗਰ ਸਿੰਘ ਗੇਟ ਮੁਕਤਸਰ ਤੋਂ ਬਾਹਰ ਹੈ ਜੀ ਇਹ ਭਾਈ ਲੰਗਰ ਸਿੰਘ ਗੇਟ। ਲਓ ਜੀ, ਐਂਟਰੀ ਹੋ ਗਈ ਹੈ ਜੀ ਮੁਕਤਸਰ ਸ਼ਹਿਰ ਦੇ ਵਿੱਚ। People petrol pump, Adesh hospital. ਲਓ ਜੀ, ਜਿੱਥੋਂ ਸ਼ੁਰੂ ਕੀਤਾ ਸੀ ਆਪਾਂ ਚੌਂਕ ਆ ਗਿਆ, ਕੋਟਕਪੂਰਾ ਚੌਂਕ। ਮੰਜ਼ਿਲ ਦੇ ਨੇੜੇ ਪਹੁੰਚ ਗਏ ਹਾਂ। ਅੱਜ ਦੀ ਸਾਈਕਲਿੰਗ ਵਧੀਆ ਰਹੀ ਵੈਸੇ ਤਾਂ, ਪਰਮਪਾਲ ਜੀ ਦਾ ਸਾਈਕਲ ਨਾ ਖਰਾਬ ਹੁੰਦਾ ਤਾਂ। ਠੀਕ ਹੈ ਜੀ, ਧੰਨਵਾਦ ਦੋਸਤੋ।